ਤਕਰੀਬਨ ਕਾਫੀ ਜ਼ਿਆਦਾ ਉੱਪਰ ਚਲੇ ਗਏ ਤੇ ਇਹ ਸਾਨੂੰ ਹੁਣ ਨੀਚੇ ਕਾਕੇ ਵੀਰ ਤੋਂ ਪਤਾ ਕਰਿਆ ਤੇ ਇਹ ਰਸਤਾ ਹੀ ਨਹੀਂ ਸੀਗਾ ਤੇ ਹੁਣ ਦੁਬਾਰਾ ਤੋਂ ਅਸੀਂ ਫੇਰ ਵਾਪਸ ਆ ਗਏ ਕਿਉਂਕਿ ਰਸਤਾ ਹੀ ਅਸੀਂ ਗਲਤ ਜਿਹੜਾ ਚੂਜ਼ ਕਰ ਲਿਆ। ਇੱਥੇ ਕੋਈ ਰਸਤਾ ਨਹੀਂ ਸੀਗਾ। ਦੇਖ ਤੁਹਾਡੇ ਸਾਹਮਣੇ ਆ, ਇੱਧਰ ਨੂੰ ਅਸੀਂ ਕਿਤੇ ਗਲਤ ਰਸਤੇ ਨੂੰ ਆ ਗਏ। ਕਾਕੇ ਵੀਰ ਨੂੰ ਫੋਨ ਕਰਕੇ ਪੁੱਛਿਆ, ਨਾਲ ਸ਼ਿਵੀ ਨੂੰ, ਉਹ ਕਹਿੰਦਾ ਵੀ ਇਹ ਤੁਸੀਂ ਗਲਤ ਰਸਤੇ ਚਲੇ ਗਏ। ਉਹਨਾਂ ਨੇ ਲਾਈਵ ਲੋਕੇਸ਼ਨ ਹੋਰ ਪਾਸੇ ਦੀ ਭੇਜੀ ਹੈ ਤੇ ਹੁਣ ਅਸੀਂ ਤਕਰੀਬਨ ਉਹਨਾਂ ਤੋਂ 1.5 ਕਿਲੋਮੀਟਰ ਉੱਪਰ ਪਹਾੜਾਂ ਤੇ ਚੜ੍ਹ ਗਏ ਸੀਗੇ ਤੇ ਹੁਣ ਵਾਪਸ ਅਸੀਂ ਦੁਬਾਰਾ ਤੋਂ ਹੁਣ ਜਿਹੜੇ ਗੁਫਾ ਕੰਨੀ ਨੂੰ ਜਾ ਰਹੇ ਹਾਂ ਤੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਅਪਡੇਟ ਦੇਵਾਂਗੇ ਕਿ ਕਿੱਥੇ ਪਹੁੰਚੇ ਕਿਆ। ਤੇ ਪਹਿਲੀ ਵਾਰ ਜ਼ਿੰਦਗੀ 'ਚ ਹੋਇਆ, ਅਸੀਂ ਰਸਤਾ ਭੁੱਲ ਕੇ ਉਲਟੇ ਸਿੱਧੇ ਰਸਤਿਆਂ ਨੂੰ ਜਿਹੜਾ ਪਹੁੰਚ ਗਏ। ਤੇ ਇੱਧਰ ਤਾਂ ਹਾਲ ਬਾਈ ਬਹੁਤ ਬੁਰਾ ਹੈ। ਪਹਾੜਾਂ ਤੇ ਪੇੜ ਬੜੇ ਵੱਢੇ ਪਏ ਆ, ਅੱਗ ਲਾਈ ਪਈ ਹੈ, ਮਤਲਬ ਬੁਰਾ ਹਾਲ ਆ। ਆਵਾਜ਼ਾਂ ਇੱਕ ਤਾਂ ਇੱਕਦਮ ਖਤਰਨਾਕ ਆਉਂਦੀਆਂ ਆਵਾਜ਼ਾਂ ਇੱਥੇ। ਚਲੋ ਮਿਲਦੇ ਆ, ਮੌਸਮ ਵਧੀਆ ਹੋ ਗਿਆ ਤੇ ਤੁਹਾਨੂੰ ਦਿਖਾਉਂਦੇ ਆ ਅਪਡੇਟ ਅਗਲੀ ਵੀ ਕਿੱਥੇ ਕਿਆ ਹੋ ਰਿਹਾ, ਕਿੱਥੇ ਨੂੰ ਪਹੁੰਚ ਗਏ ਅਸੀਂ। ਫਿਲਹਾਲ ਤੁਹਾਨੂੰ ਆਹ ਤਸਵੀਰਾਂ ਤੇ ਹੀ ਪਤਾ ਲੱਗ ਗਿਆ ਹੋਣਾ ਵੀ ਅਸੀਂ ਕਿਹੋ ਜਿਹੇ ਖਤਰਨਾਕ ਏਰੀਏ ਤੋਂ ਨੂੰ ਜਾ ਰਹੇ ਹਾਂ। ਰਾਤ ਨੂੰ ਇਹ ਏਰੀਆ ਤਾਂ ਹੋਰ ਵੀ ਜਿਹੜਾ ਡਰਾਵਣਾ ਲੱਗ ਸਕਦਾ। ਤੁਹਾਡੇ ਸਾਹਮਣੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੇ ਕਿੱਥੇ ਖਾਈਆਂ, ਪਹਾੜਾਂ, ਡਿਸਕਵਰੀ ਵਾਲਾ ਪੂਰਾ ਮਾਹੌਲ ਹੈ। ਜੇ ਲੱਗਦਾ ਰਾਤ ਰਹਿ ਗਈ ਤਾਂ ਪੱਤੇ ਖਾ ਕੇ ਇੱਥੇ ਰਹਿਣਾ ਪੈਣਾ। ਚਲੋ ਠੀਕ ਹੈ ਜੀ। ਉਹ ਦੇਖੋ ਸਾਡੇ ਬੰਦੇ ਅੱਗੇ, ਫੌਜ ਟੀਮ ਪਹੁੰਚ ਗਈ ਅੱਗੇ। ਠੀਕ ਹੈ ਜੀ।